ਮੈਂ ਨਰਿੰਦਰ ਕੁਮਾਰ ਟੀਨੂ, ਆਪਣਾ ਮੁੱਖ ਸੇਵਾਦਾਰ ਹਾਂ ਹਜ਼ਰਤ ਬਾਬਾ ਮੀਰ ਸ਼ਾਹ ਦਰਗਾਹ ਕਮੇਟੀ। ਸਾਡੇ ਨਾਲ ਅੱਜ ਗੁਰਦੁਆਰਾ ਸ਼੍ਰੋਮਣੀ ਕਮੇਟੀ ਤੁੰਗਬਾਲਾ ਦੇ ਪ੍ਰਧਾਨ ਰਣਜੀਤ ਰਾਣਾ ਜੀ ਵੀ ਆਏ ਹਨ, ਜੋ ਕਿ ਪੰਜਾਬ ਐਂਡ ਸਿੰਧ ਬੈਂਕ ਦੇ ਮੈਨੇਜਰ ਵੀ ਹਨ। ਨਾਲ ਸਾਡੇ ਯਸ਼ਪਾਲ ਸ਼ਰਮਾ ਜੀ ਆਏ ਹਨ, ਆਟੋ ਸਪੇਅਰ ਪਾਰਟ ਐਸੋਸੀਏਸ਼ਨ ਦੇ ਪ੍ਰਧਾਨ ਆਏ ਹਨ। ਅੱਜ ਸਾਡੇ ਥਾਣਾ ਸਦਰ ਵਿੱਚ ਜਿਹੜੇ ਨਵ ਨਿਯੁਕਤ ਸਾਡੇ ਇੰਸਪੈਕਟਰ ਹਰਸੰਦੀਪ ਜੀ ਆਏ ਹਨ, ਉਹਨਾਂ ਦੀਆਂ ਜਿਹੜੀਆਂ ਚੰਗੀਆਂ ਸੇਵਾਵਾਂ ਨੇ, ਜਿਹੜੇ ਅੰਮ੍ਰਿਤਸਰ ਵਿੱਚ ਉਹਨਾਂ ਨੇ ਕੀਤੀਆਂ ਹਨ, ਉਹ ਥਾਣਿਆਂ ਵਿੱਚ ਵੀ ਰਹਿ ਕੇ, ਉਹਨਾਂ ਦੀ ਬਦੌਲਤ ਅੱਜ ਉਹਨਾਂ ਨੂੰ ਆਨਰ ਕਰਨ ਆਏ ਹਾਂ ਬਾਬਾ ਮੀਰ ਸ਼ਾਹ ਦਰਬਾਰ ਵੱਲੋਂ ਅਸੀਂ। ਸੋ ਇਹਨਾਂ ਤੋਂ ਵੀ ਅੱਜ ਆਸ ਕਰਦੇ ਹਾਂ ਕਿ ਸਾਡੇ ਇਲਾਕੇ ਵਿੱਚ ਜਿਹੜਾ ਕ੍ਰਾਈਮ ਹੈ ਤੇ ਜਿਹੜੀਆਂ ਛੋਟੀਆਂ-ਮੋਟੀਆਂ ਵਾਰਦਾਤਾਂ ਹੁੰਦੀਆਂ, ਉਹਨਾਂ ਨੂੰ ਨਕੇਲ ਪਾਉਣਗੇ ਅਤੇ ਜਿਹੜੇ ਕ੍ਰਾਈਮ ਕਰਨ ਵਾਲੇ ਜਿਹੜੇ ਹਨ, ਚਾਹੇ ਕੋਈ ਵੀ ਹੋਵੇ, ਚਾਹੇ ਉਹ ਕਿਸੇ ਵੀ ਪੱਧਰ ਤੇ ਹੋਏਗਾ, ਉਸ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਉਣਗੇ ਅਤੇ ਪਰਚੇ ਦੇ ਕੇ ਉਹਨਾਂ ਨੂੰ ਅਰੈਸਟ ਕਰਨਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਜਿਹੜਾ ਬਾਬਾ ਮੀਰ ਸ਼ਾਹ ਦਰਬਾਰ ਤੇ ਜਿਹੜਾ ਹਰ ਵੀਰਵਾਰ ਮੇਲਾ ਲੱਗਦਾ ਹੈ ਤੇ ਲੋਕ ਆਉਂਦੇ ਹਨ, ਚਾਹੇ ਉਹ ਔਰਤਾਂ ਹਨ, ਚਾਹੇ ਬੱਚੇ ਹਨ, ਤੇ ਚਾਹੇ ਉਹ ਮਰਦ ਹਨ, ਚਾਹੇ ਮੁੰਡੇ ਹਨ, ਉਹਨਾਂ ਦੀ ਸੁਰੱਖਿਆ ਵਾਸਤੇ ਉਹਨਾਂ ਨੇ ਕਿ ਦੋ ਮੁਲਾਜ਼ਮ ਹਰ ਵੀਰਵਾਰ ਲਗਾਏ ਜਾਣਗੇ, ਪੀਸੀਆਰ ਨੂੰ ਤਾਇਨਾਤ ਕੀਤਾ ਜਾਏਗਾ ਅਤੇ ਚੌਂਕ ਜਿਹੜਾ ਗੋਰਾ ਮਾਰਕੀਟ ਚੌਂਕ ਹੈ, ਮੁਸਤਫਾਬਾਦ ਚੌਂਕ ਹੈ, ਉੱਥੇ ਪੀਸੀਆਰ ਦੇ ਨਾਕੇ ਤੇ ਸਪੈਸ਼ਲ ਲਗਾਏ ਜਾਣਗੇ ਅਤੇ ਕ੍ਰਾਈਮ ਕਰਨ ਵਾਲਿਆਂ ਨੂੰ ਕਿਸੇ ਵੀ ਹੱਦ ਤੇ ਬਖਸ਼ਿਆ ਨਹੀਂ ਜਾਏਗਾ। ਜਿਹੜੇ
ਮੈਂ ਰਣਜੀਤ ਰਾਣਾ ਜੀ, ਮੈਨੇਜਰ ਪੰਜਾਬ ਐਂਡ ਸਿੰਧ ਬੈਂਕ ਤੇ ਸੇਵਾਦਾਰ ਗੁਰਦੁਆਰਾ ਆਪਣੀ ਪ੍ਰਬੰਧਕ ਕਮੇਟੀ ਤੁੰਗਵਾਲਾ। ਸੋ ਅੱਜ ਅਸੀਂ ਨਵੇਂ ਇੰਸਪੈਕਟਰ ਸਾਹਿਬ ਰਣਜੀਤ ਸਿੰਘ ਆਏ ਨੇ, ਉਹਨਾਂ ਨੂੰ ਮਿਲਣ ਆਏ ਸੀ। ਇਹ ਪ੍ਰਧਾਨ ਦੀ ਅਗਵਾਈ 'ਚ ਉਹਨਾਂ ਨੂੰ ਮਿਲੇ ਹਾਂ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜੀਆਂ ਇਲਾਕੇ ਦੀਆਂ ਸਮੱਸਿਆਵਾਂ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ ਔਰ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਨੱਥ ਪਾਈ ਜਾਵੇਗੀ। ਸੋ ਅਸੀਂ ਉਹਨਾਂ ਦੇ ਧੰਨਵਾਦੀ ਹਾਂ।